ਗਉੜੀ ਮਹੱਲਾ ਪੰਜਵਾਂ। ਮਾਧੋ ਹਰ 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 ਮੁਖ ਕਹੀਐ, ਹਮ ਤੇ ਕਛੂ ਨ ਹੋਵੈ ਸੁਆਮੀ, ਜਿਉ ਰਾਖੋ ਤਿਉ ਰਹੀਐ। ਰਹਾਉ। ਕਿਆ ਕਿਛ ਕਰੈ ਕੇ ਕਰਣੈ ਹਾਰਾ, ਕਿਆ ਇਸ ਹਾਥ ਵਿਚਾਰੇ। ਜਿਤ ਤੁਮ ਲਾਵਹੁ ਤਿਤ ਹੀ ਲਾਗਾ, ਪੂਰਨ ਖਸਮ ਹਮਾਰੇ। ਕਰਹੁ ਕਿਰਪਾ ਸਰਬ ਕੇ ਦਾਤੇ, ਏਕ ਰੂਪ ਲਿਵ ਲਾਵਹੁ। ਨਾਨਕ ਕੀ ਬੇਨੰਤੀ ਹਰ ਪਹੈ, ਆਪਣਾ ਨਾਮ ਜਪਾਵਹੁ। ਗਉੜੀ ਮਹੱਲਾ ਪੰਜਵਾਂ। ਮਾਧੋ ਹਰ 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 ਮੁਖ ਕਹੀਐ, ਹਮ ਤੇ ਕਛੂ ਨ ਹੋਵੈ ਸੁਆਮੀ, ਜਿਉ ਰਾਖੋ ਤਿਉ ਰਹੀਐ। ਰਹਾਉ। ਕਿਆ ਕਿਛ ਕਰੈ ਕੇ ਕਰਣੈ ਹਾਰਾ, ਕਿਆ ਇਸ ਹਾਥ ਵਿਚਾਰੇ। ਜਿਤ ਤੁਮ ਲਾਵਹੁ ਤਿਤ ਹੀ ਲਾਗਾ, ਪੂਰਨ ਖਸਮ ਹਮਾਰੇ। ਕਰਹੁ ਕਿਰਪਾ ਸਰਬ ਕੇ ਦਾਤੇ, ਏਕ ਰੂਪ ਲਿਵ ਲਾਵਹੁ। ਨਾਨਕ ਕੀ ਬੇਨੰਤੀ ਹਰ ਪਹੈ, ਆਪਣਾ ਨਾਮ ਜਪਾਵਹੁ। ਗਉੜੀ ਮਹੱਲਾ ਪੰਜਵਾਂ। ਮਾਧੋ ਹਰ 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 ਮੁਖ ਕਹੀਐ, ਹਮ ਤੇ ਕਛੂ ਨ ਹੋਵੈ ਸੁਆਮੀ, ਜਿਉ ਰਾਖੋ ਤਿਉ ਰਹੀਐ। ਰਹਾਉ। ਕਿਆ ਕਿਛ ਕਰੈ ਕੇ ਕਰਣੈ ਹਾਰਾ, ਕਿਆ ਇਸ ਹਾਥ ਵਿਚਾਰੇ। ਜਿਤ ਤੁਮ ਲਾਵਹੁ ਤਿਤ ਹੀ ਲਾਗਾ, ਪੂਰਨ ਖਸਮ ਹਮਾਰੇ। ਕਰਹੁ ਕਿਰਪਾ ਸਰਬ ਕੇ ਦਾਤੇ, ਏਕ ਰੂਪ ਲਿਵ ਲਾਵਹੁ। ਨਾਨਕ ਕੀ ਬੇਨੰਤੀ ਹਰ ਪਹੈ, ਆਪਣਾ ਨਾਮ ਜਪਾਵਹੁ। ਗਉੜੀ ਮਹੱਲਾ ਪੰਜਵਾਂ। ਮਾਧੋ ਹਰ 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 ਮੁਖ ਕਹੀਐ, ਹਮ ਤੇ ਕਛੂ ਨ ਹੋਵੈ ਸੁਆਮੀ, ਜਿਉ ਰਾਖੋ ਤਿਉ ਰਹੀਐ। ਰਹਾਉ। ਕਿਆ ਕਿਛ ਕਰੈ ਕੇ ਕਰਣੈ ਹਾਰਾ, ਕਿਆ ਇਸ ਹਾਥ ਵਿਚਾਰੇ। ਜਿਤ ਤੁਮ ਲਾਵਹੁ ਤਿਤ ਹੀ ਲਾਗਾ, ਪੂਰਨ ਖਸਮ ਹਮਾਰੇ। ਕਰਹੁ ਕਿਰਪਾ ਸਰਬ ਕੇ ਦਾਤੇ, ਏਕ ਰੂਪ ਲਿਵ ਲਾਵਹੁ। ਨਾਨਕ ਕੀ ਬੇਨੰਤੀ ਹਰ ਪਹੈ, ਆਪਣਾ ਨਾਮ ਜਪਾਵਹੁ। ਗਉੜੀ ਮਹੱਲਾ ਪੰਜਵਾਂ। ਮਾਧੋ ਹਰ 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 ਮੁਖ ਕਹੀਐ, ਹਮ ਤੇ ਕਛੂ ਨ ਹੋਵੈ ਸੁਆਮੀ, ਜਿਉ ਰਾਖੋ ਤਿਉ ਰਹੀਐ।
ਰਹਾਉ। ਕਿਆ ਕਿਛ ਕਰੈ ਕੇ ਕਰਣੈ ਹਾਰਾ, ਕਿਆ ਇਸ ਹਾਥ ਵਿਚਾਰੇ। ਜਿਤ ਤੁਮ ਲਾਵਹੁ ਤਿਤ ਹੀ ਲਾਗਾ, ਪੂਰਨ ਖਸਮ ਹਮਾਰੇ। ਕਰਹੁ ਕਿਰਪਾ ਸਰਬ ਕੇ ਦਾਤੇ, ਏਕ ਰੂਪ ਲਿਵ ਲਾਵਹੁ। ਨਾਨਕ ਕੀ ਬੇਨੰਤੀ ਹਰ ਪਹੈ, ਆਪਣਾ ਨਾਮ ਜਪਾਵਹੁ। ਗਉੜੀ ਮਹੱਲਾ ਪੰਜਵਾ। ਮਾਧੋ ਹਰ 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 ਮੁਖ ਕਹੀਐ, ਹਮ ਤੇ ਕਸੂ ਨਾ ਹੋਵੈ ਸੁਆਮੀ। ਜਿਉ ਰਾਖੋ ਤਿਉ ਰਹੀਐ। ਰਹਾਉ। ਕਿਆ ਕਿਛ ਕਰੈ ਕੇ ਕਰਣੈ ਹਾਰਾ, ਕਿਆ ਇਸ ਹਾਥ ਵਿਚਾਰੇ। ਜਿਤ ਤੁਮ ਲਾਵਹੁ ਤਿਤ ਹੀ ਲਾਗਾ, ਪੂਰਨ ਖਸਮ ਹਮਾਰੇ। ਕਰਹੁ ਕਿਰਪਾ ਸਰਬ ਕੇ ਦਾਤੇ, ਏਕ ਰੂਪ ਲਿਵ ਲਾਵਹੁ। ਨਾਨਕ ਕੀ ਬੇਨੰਤੀ ਹਰ ਪਹੈ, ਆਪਣਾ ਨਾਮ ਜਪਾਵਹੁ। ਗਉੜੀ ਮਹੱਲਾ ਪੰਜਵਾ। ਮਾਧੋ ਹਰ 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 ਮੁਖ ਕਹੀਐ, ਹਮ ਤੇ ਕਸੂ ਨਾ ਹੋਵੈ ਸੁਆਮੀ। ਜਿਉ ਰਾਖੋ ਤਿਉ ਰਹੀਐ। ਰਹਾਉ। ਕਿਆ ਕਿਛ ਕਰੈ ਕੇ ਕਰਣੈ ਹਾਰਾ, ਕਿਆ ਇਸ ਹਾਥ ਵਿਚਾਰੇ। ਜਿਤ ਤੁਮ ਲਾਵਹੁ ਤਿਤ ਹੀ ਲਾਗਾ, ਪੂਰਨ ਖਸਮ ਹਮਾਰੇ। ਕਰਹੁ ਕਿਰਪਾ ਸਰਬ ਕੇ ਦਾਤੇ, ਏਕ ਰੂਪ ਲਿਵ ਲਾਵਹੁ। ਨਾਨਕ ਕੀ ਬੇਨੰਤੀ ਹਰ ਪਹੈ, ਆਪਣਾ ਨਾਮ ਜਪਾਵਹੁ। ਗਉੜੀ ਮਹੱਲਾ ਪੰਜਵਾ। ਮਾਧੋ ਹਰ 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 ਮੁਖ ਕਹੀਐ, ਹਮ ਤੇ ਕਸੂ ਨਾ ਹੋਵੈ ਸੁਆਮੀ। ਜਿਉ ਰਾਖੋ ਤਿਉ ਰਹੀਐ। ਰਹਾਉ। ਕਿਆ ਕਿਛ ਕਰੈ ਕੇ ਕਰਣੈ ਹਾਰਾ, ਕਿਆ ਇਸ ਹਾਥ ਵਿਚਾਰੇ। ਜਿਤ ਤੁਮ ਲਾਵਹੁ ਤਿਤ ਹੀ ਲਾਗਾ, ਪੂਰਨ ਖਸਮ ਹਮਾਰੇ। ਕਰਹੁ ਕਿਰਪਾ ਸਰਬ ਕੇ ਦਾਤੇ, ਏਕ ਰੂਪ ਲਿਵ ਲਾਵਹੁ। ਨਾਨਕ ਕੀ ਬੇਨੰਤੀ ਹਰ ਪਹੈ, ਆਪਣਾ ਨਾਮ ਜਪਾਵਹੁ। ਗਉੜੀ ਮਹੱਲਾ ਪੰਜਵਾ। ਮਾਧੋ ਹਰ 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 ਮੁਖ ਕਹੀਐ, ਹਮ ਤੇ ਕਸੂ ਨਾ ਹੋਵੈ ਸੁਆਮੀ। ਜਿਉ ਰਾਖੋ ਤਿਉ ਰਹੀਐ। ਰਹਾਉ। ਕਿਆ ਕਿਛ ਕਰੈ ਕੇ ਕਰਣੈ ਹਾਰਾ, ਕਿਆ ਇਸ ਹਾਥ ਵਿਚਾਰੇ। ਜਿਤ ਤੁਮ ਲਾਵਹੁ ਤਿਤ ਹੀ ਲਾਗਾ, ਪੂਰਨ ਖਸਮ ਹਮਾਰੇ। ਕਰਹੁ ਕਿਰਪਾ ਸਰਬ ਕੇ ਦਾਤੇ, ਏਕ ਰੂਪ ਲਿਵ ਲਾਵਹੁ। ਨਾਨਕ ਕੀ ਬੇਨੰਤੀ ਹਰ ਪਹੈ, ਆਪਣਾ ਨਾਮ ਜਪਾਵਹੁ। ਗਉੜੀ ਮਹੱਲਾ ਪੰਜਵਾਂ। ਮਾਧੋ ਹਰ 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 ਮੁਖ ਕਹੀਐ, ਹਮ ਤੇ ਕਛੂ ਨ ਹੋਵੈ ਸੁਆਮੀ। ਜਿਉ ਰਾਖੋ ਤਿਉ ਰਹੀਐ। ਰਹਾਉ। ਕਿਆ ਕਿਛ ਕਰੈ ਕੇ ਕਰਣੈ ਹਾਰਾ, ਕਿਆ ਇਸ ਹਾਥ ਵਿਚਾਰੇ। ਜਿਤ ਤੁਮ ਲਾਵਹੁ ਤਿਤ ਹੀ ਲਾਗਾ, ਪੂਰਨ ਖਸਮ ਹਮਾਰੇ। ਕਰਹੁ ਕਿਰਪਾ ਸਰਬ ਕੇ ਦਾਤੇ, ਏਕ ਰੂਪ ਲਿਵ ਲਾਵਹੁ। ਨਾਨਕ ਕੀ ਬੇਨੰਤੀ ਹਰ ਪਹੈ, ਆਪਣਾ ਨਾਮ ਜਪਾਵਹੁ। ਗਉੜੀ ਮਹੱਲਾ ਪੰਜਵਾਂ। ਮਾਧੋ ਹਰ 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 ਮੁਖ ਕਹੀਐ, ਹਮ ਤੇ ਕਛੂ ਨ ਹੋਵੈ ਸੁਆਮੀ। ਜਿਉ ਰਾਖੋ ਤਿਉ ਰਹੀਐ। ਰਹਾਉ। ਕਿਆ ਕਿਛ ਕਰੈ ਕੇ ਕਰਣੈ ਹਾਰਾ, ਕਿਆ ਇਸ ਹਾਥ ਵਿਚਾਰੇ। ਜਿਤ ਤੁਮ ਲਾਵਹੁ ਤਿਤ ਹੀ ਲਾਗਾ, ਪੂਰਨ ਖਸਮ ਹਮਾਰੇ। ਕਰਹੁ ਕਿਰਪਾ ਸਰਬ ਕੇ ਦਾਤੇ, ਏਕ ਰੂਪ ਲਿਵ ਲਾਵਹੁ। ਨਾਨਕ ਕੀ ਬੇਨੰਤੀ ਹਰ ਪਹੈ, ਆਪਣਾ ਨਾਮ ਜਪਾਵਹੁ। ਗਉੜੀ ਮਹੱਲਾ ਪੰਜਵਾਂ। ਮਾਧੋ ਹਰ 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 ਮੁਖ ਕਹੀਐ, ਹਮ ਤੇ ਕਛੂ ਨ ਹੋਵੈ ਸੁਆਮੀ। ਜਿਉ ਰਾਖੋ ਤਿਉ ਰਹੀਐ। ਰਹਾਉ। ਕਿਆ ਕਿਛ ਕਰੈ ਕੇ ਕਰਣੈ ਹਾਰਾ, ਕਿਆ ਇਸ ਹਾਥ ਵਿਚਾਰੇ। ਜਿਤ ਤੁਮ ਲਾਵਹੁ ਤਿਤ ਹੀ ਲਾਗਾ, ਪੂਰਨ ਖਸਮ ਹਮਾਰੇ। ਕਰਹੁ ਕਿਰਪਾ ਸਰਬ ਕੇ ਦਾਤੇ, ਏਕ ਰੂਪ ਲਿਵ ਲਾਵਹੁ। ਨਾਨਕ ਕੀ ਬੇਨੰਤੀ ਹਰ ਪਹੈ, ਆਪਣਾ ਨਾਮ ਜਪਾਵਹੁ। ਗਉੜੀ ਮਹੱਲਾ ਪੰਜਵਾਂ। ਮਾਧੋ ਹਰ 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 ਮੁਖ ਕਹੀਐ, ਹਮ ਤੇ ਕਛੂ ਨ ਹੋਵੈ ਸੁਆਮੀ। ਜਿਉ ਰਾਖੋ ਤਿਉ ਰਹੀਐ। ਰਹਾਉ। ਕਿਆ ਕਿਛ ਕਰੈ ਕੇ ਕਰਣੈ ਹਾਰਾ, ਕਿਆ ਇਸ ਹਾਥ ਵਿਚਾਰੇ। ਜਿਤ ਤੁਮ ਲਾਵਹੁ ਤਿਤ ਹੀ ਲਾਗਾ, ਪੂਰਨ ਖਸਮ ਹਮਾਰੇ। ਕਰਹੁ ਕਿਰਪਾ ਸਰਬ ਕੇ ਦਾਤੇ, ਏਕ ਰੂਪ ਲਿਵ ਲਾਵਹੁ। ਨਾਨਕ ਕੀ ਬੇਨੰਤੀ ਹਰ ਪਹੈ, ਆਪਣਾ ਨਾਮ ਜਪਾਵਹੁ। ਗਉੜੀ ਮਹੱਲਾ ਪੰਜਵਾਂ।
ਮਾਧੋ ਹਰ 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 ਮੁਖ ਕਹੀਐ, ਹਮ ਤੇ ਕਛੂ ਨ ਹੋਵੈ ਸੁਆਮੀ, ਜਿਉ ਰਾਖੋ ਤਿਉ ਰਹੀਐ। ਰਹਾਉ। ਕਿਆ ਕਿਛ ਕਰੈ ਕੇ ਕਰਣੈ ਹਾਰਾ, ਕਿਆ ਇਸ ਹਾਥ ਵਿਚਾਰੇ। ਜਿਤ ਤੁਮ ਲਾਵਹੁ ਤਿਤ ਹੀ ਲਾਗਾ, ਪੂਰਨ ਖਸਮ ਹਮਾਰੇ। ਕਰਹੁ ਕਿਰਪਾ ਸਰਬ ਕੇ ਦਾਤੇ, ਏਕ ਰੂਪ ਲਿਵ ਲਾਵਹੁ। ਨਾਨਕ ਕੀ ਬੇਨੰਤੀ ਹਰ ਪਹੈ, ਆਪਣਾ ਨਾਮ ਜਪਾਵਹੁ। ਗਉੜੀ ਮਹੱਲਾ ਪੰਜਵਾਂ। ਮਾਧੋ ਹਰ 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 ਮੁਖ ਕਹੀਐ, ਹਮ ਤੇ ਕਛੂ ਨ ਹੋਵੈ ਸੁਆਮੀ, ਜਿਉ ਰਾਖੋ ਤਿਉ ਰਹੀਐ। ਰਹਾਉ। ਕਿਆ ਕਿਛ ਕਰੈ ਕੇ ਕਰਣੈ ਹਾਰਾ, ਕਿਆ ਇਸ ਹਾਥ ਵਿਚਾਰੇ। ਜਿਤ ਤੁਮ ਲਾਵਹੁ ਤਿਤ ਹੀ ਲਾਗਾ, ਪੂਰਨ ਖਸਮ ਹਮਾਰੇ। ਕਰਹੁ ਕਿਰਪਾ ਸਰਬ ਕੇ ਦਾਤੇ, ਏਕ ਰੂਪ ਲਿਵ ਲਾਵਹੁ। ਨਾਨਕ ਕੀ ਬੇਨੰਤੀ ਹਰ ਪਹੈ, ਆਪਣਾ ਨਾਮ ਜਪਾਵਹੁ। ਗਉੜੀ ਮਹੱਲਾ ਪੰਜਵਾਂ। ਮਾਧੋ ਹਰ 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 ਮੁਖ ਕਹੀਐ, ਹਮ ਤੇ ਕਛੂ ਨ ਹੋਵੈ ਸੁਆਮੀ, ਜਿਉ ਰਾਖੋ ਤਿਉ ਰਹੀਐ। ਰਹਾਉ। ਕਿਆ ਕਿਛ ਕਰੈ ਕੇ ਕਰਣੈ ਹਾਰਾ, ਕਿਆ ਇਸ ਹਾਥ ਵਿਚਾਰੇ। ਜਿਤ ਤੁਮ ਲਾਵਹੁ ਤਿਤ ਹੀ ਲਾਗਾ, ਪੂਰਨ ਖਸਮ ਹਮਾਰੇ। ਕਰਹੁ ਕਿਰਪਾ ਸਰਬ ਕੇ ਦਾਤੇ, ਏਕ ਰੂਪ ਲਿਵ ਲਾਵਹੁ। ਨਾਨਕ ਕੀ ਬੇਨੰਤੀ ਹਰ ਪਹੈ, ਆਪਣਾ ਨਾਮ ਜਪਾਵਹੁ। ਗਉੜੀ ਮਹੱਲਾ ਪੰਜਵਾਂ। ਮਾਧੋ ਹਰ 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 ਮੁਖ ਕਹੀਐ, ਹਮ ਤੇ ਕਛੂ ਨ ਹੋਵੈ ਸੁਆਮੀ, ਜਿਉ ਰਾਖੋ ਤਿਉ ਰਹੀਐ। ਰਹਾਉ। ਕਿਆ ਕਿਛ ਕਰੈ ਕੇ ਕਰਣੈ ਹਾਰਾ, ਕਿਆ ਇਸ ਹਾਥ ਵਿਚਾਰੇ। ਜਿਤ ਤੁਮ ਲਾਵਹੁ ਤਿਤ ਹੀ ਲਾਗਾ, ਪੂਰਨ ਖਸਮ ਹਮਾਰੇ। ਕਰਹੁ ਕਿਰਪਾ ਸਰਬ ਕੇ ਦਾਤੇ, ਏਕ ਰੂਪ ਲਿਵ ਲਾਵਹੁ। ਨਾਨਕ ਕੀ ਬੇਨੰਤੀ ਹਰ ਪਹੈ, ਆਪਣਾ ਨਾਮ ਜਪਾਵਹੁ। ਗਉੜੀ ਮਹੱਲਾ ਪੰਜਵਾਂ। ਮਾਧੋ ਹਰ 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 ਮੁਖ ਕਹੀਐ, ਹਮ ਤੇ ਕਛੂ ਨ ਹੋਵੈ ਸੁਆਮੀ, ਜਿਉ ਰਾਖੋ ਤਿਉ ਰਹੀਐ। ਰਹਾਉ। ਕਿਆ ਕਿਛ ਕਰੈ ਕੇ ਕਰਣੈ ਹਾਰਾ, ਕਿਆ ਇਸ ਹਾਥ ਵਿਚਾਰੇ। ਜਿਤ ਤੁਮ ਲਾਵਹੁ ਤਿਤ ਹੀ ਲਾਗਾ, ਪੂਰਨ ਖਸਮ ਹਮਾਰੇ। ਕਰਹੁ ਕਿਰਪਾ ਸਰਬ ਕੇ ਦਾਤੇ, ਏਕ ਰੂਪ ਲਿਵ ਲਾਵਹੁ। ਨਾਨਕ ਕੀ ਬੇਨੰਤੀ ਹਰਿ ਪਹੈ, ਆਪਣਾ ਨਾਮ ਜਪਾਵਹੁ।